ਤਵਾਰੀਖੀ ਪੰਨੇ ਸਾਡੇ ਕਹਿੰਦੇ ਨੇ, ਸਾਡਾ ਇਤਿਹਾਸ ਕਹਿੰਦਾ ਹੈ, ਸਾਡੇ ਸਿਧਾਂਤ ਕਹਿੰਦੇ ਨੇ ਕਿ ਗੁਰੂ ਨੇ ਸਾਨੂੰ ਇੱਕ ਪਰਿਵਾਰ ਬਣਾਇਆ ਹੈ, ਇੱਕ ਸਾਂਝਾ ਪਰਿਵਾਰ। ਤੇ ਪਰਿਵਾਰ ਕੀ ਹੁੰਦਾ ਹੈ? ਪਰਿਵਾਰ ਦੇ ਦੁੱਖ ਸੁੱਖ ਸਾਂਝੇ ਹੁੰਦੇ ਨੇ, ਪਰਿਵਾਰ ਦੇ ਨਫੇ ਨੁਕਸਾਨ ਸਾਂਝੇ ਹੁੰਦੇ ਨੇ, ਸੌਖਾ ਸਮਾਂ ਤੇ ਬਿਪਤਾ ਵਾਲਾ ਸਮਾਂ ਸਾਂਝਾ ਹੁੰਦਾ ਹੈ। ਅੱਜ ਤੁਸੀਂ ਪੰਜਾਬੀ ਦੀ ਗੱਲ ਉੱਥੇ ਵੀ ਕਰ ਰਹੇ ਸੀ, ਇੱਥੇ ਵੀ, ਇਹ ਤੁਹਾਡੀ ਮੰਗ ਜਾਇਜ਼ ਹੈ, ਇਕੱਠੇ ਤੇ ਹੋ, ਮੈਂ ਉੱਥੇ ਵੀ ਕਹਿ ਕੇ ਆਇਆ। ਤੁਸੀਂ 3 ਲੱਖ ਹੋ, 4 ਲੱਖ ਹੋ, ਸਿੱਖ ਤੇ ਇੱਕ ਹੀ 1.25 ਲੱਖ ਵਰਗਾ ਹੈ, ਸਿੱਖ ਹੋਣਾ ਚਾਹੀਦਾ ਇੱਕ ਹੀ। ਤੁਸੀਂ 3 ਲੱਖ ਹੋ, 4 ਲੱਖ ਹੋ, ਛੋਟੇ ਛੋਟੇ ਮੁੱਦੇ ਹੋਂਦ ਦੀ ਲੜਾਈ ਤੋਂ ਵੱਡੇ ਨਹੀਂ ਹੁੰਦੇ ਨੇ। ਮੈਨੂੰ ਪਤਾ ਹੈਗੇ ਨੇ। ਜੀਵਤ ਕੌਮਾਂ ਦੇ ਵਿੱਚ ਵਿਚਾਰਕ ਵਖਰੇਵਿਆਂ ਦਾ ਹੋਣਾ ਕੋਈ ਵੱਡੀ ਗੱਲ ਥੋੜਾ ਹੁੰਦੀ ਹੈ, ਹੋ ਜਾਂਦੇ ਨੇ। ਪਰ ਉਹ ਲੀਕ ਇੰਨੀ ਵੱਡੀ ਨਾ ਹੋਵੇ ਭਈ ਇੱਕ ਸਿੱਖ ਦੂਜੇ ਸਿੱਖ ਦਾ ਸਿਰ ਪਾੜਨ ਨੂੰ ਪੈ ਜੇ, ਇੱਕ ਸਿੱਖ ਦੂਜੇ ਸਿੱਖ ਨੂੰ ਕਵੇ ਵੀ ਇਹ ਸਿੱਖ ਹੀ ਨਹੀਂ ਹੈ। ਇਹ ਤੇ ਨੇ ਇਦਾਂ ਦੇ ਸਿੱਖ ਗੁਰੂ ਨੇ ਨਹੀਂ ਬਣਾਏ ਹੈਗੇ। ਸਾਡੇ ਤੇ ਗੁਰੂ ਨੇ ਸਿੱਖ ਇਦਾਂ ਦੇ ਬਣਾਏ ਨੇ, ਮੇਰੀ ਖੱਲੋਂ ਮੋਜੜੇ ਗੁਰਸਿੱਖ, ਇਹ ਗੁਰੂ ਨੇ ਆਖਿਆ ਨਾ, ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ, ਇਹ ਗੁਰੂ ਨੇ ਆਖਿਆ ਨਾ। ਜੋ ਦਿਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੂ, ਇਹ ਗੁਰੂ ਨੇ ਆਖਿਆ ਨਾ। ਗੁਰਬਾਣੀ ਦੇ ਵਿੱਚ ਕੋਈ ਇੱਕ ਵੀ ਪੰਕਤੀ ਹੈਗੀ ਹੈ ਵੀ ਸਿੱਖ ਸਿੱਖ ਦੇ ਨਾਲ ਲੜੇ? ਨਾ। ਇਹ ਤੇ ਹੈਗਾ ਏਕ ਪਿਤਾ ਏਕਸ ਕੇ ਹਮ ਬਾਰਿਕ ਤੂੰ ਮੇਰਾ, ਇਹ ਤੇ ਹੈਗਾ। ਇਸ ਕਰਕੇ ਅਸੀਂ ਇੱਕ ਪਰਿਵਾਰ ਬਣੀਏ। ਤੁਸੀਂ ਜਿੰਨੀ ਵੀ ਤੁਹਾਡੀ ਇੱਥੇ ਗਿਣਤੀ ਹੈ, ਮੈਂ ਵੀ ਆਪਾਂ ਗੁਰ ਭਾਈ ਹਾਂ, ਜਥੇਦਾਰ ਕੋਈ ਦੇਵਤਾ ਨਹੀਂ ਹੁੰਦਾ, ਜਥੇ ਨਾਲ ਹੀ ਜਥੇਦਾਰ ਹੈ ਤੇ ਜਥਾ ਕੌਮ ਹੈ। ਕੌਮੀ ਹੱਕਾਂ ਤੇ ਸਮਝੌਤਾ ਨਹੀਂ ਹੋਣਾ ਚਾਹੀਦਾ, ਖਾਸ ਕਰਕੇ ਸਾਡੀ ਆਇਡੈਂਟੀਟੀ, ਸਾਡੀ ਪਛਾਣ, ਅਸੀਂ ਸਿੱਖ ਹਾਂ ਔਰ ਜਿਹੜੀ ਆਇਡੈਂਟੀਟੀ ਸਾਡੇ ਗੁਰੂ ਨੇ ਦਿੱਤੀ ਅਸੀਂ ਉਹ ਹੀ ਪ੍ਰਵਾਨ ਕਰਦੇ ਹਾਂ, ਅਸੀਂ ਹੋਰ ਕਿਸੇ ਦੀ ਦਿੱਤੀ ਹੋਈ ਆਇਡੈਂਟੀਟੀ ਨੂੰ ਪ੍ਰਵਾਨ ਨਹੀਂ ਕਰਾਂਗੇ। ਇਹ ਵੱਡੀ ਗੱਲ ਹੈ। ਤੁਸੀਂ ਕਿਹੜੀ ਤਰੀਕ ਨੂੰ ਦਿਨ ਮਨਾਉਣਾ ਹੈ, ਸਮਰਪਿਤ ਕੋਈ ਕਰ ਲਓ, ਪਰ ਲੜਨਾ ਝਗੜਨਾ ਤੇ ਹੱਲ ਨਹੀਂ ਹੈ। ਅੱਜ ਲੜਾਈ ਵੱਡੀ ਹੈ, ਕੌਮ ਦੀਆਂ ਸੰਸਥਾਵਾਂ ਤੇ ਹਮਲੇ ਨੇ, SGPC ਨੂੰ ਤੋੜਨ ਦੀਆਂ ਸਾਜ਼ਿਸ਼ਾਂ ਨੇ, ਵੱਡੇ ਬਜਟ ਨੇ ਰੱਖੇ ਹੋਏ। ਇਹ ਤੇ ਉਹ ਗੱਲ ਹੋ ਗਈ, ਇੱਕ ਘਰ ਦੇ ਵਿੱਚ 5 ਕਮਰੇ ਸੀ, ਤੇ ਪੰਜ ਹੀ ਰਹਿਣ ਵਾਲੇ ਸੀ, ਪੰਜ ਕਹਿ ਲਓ, ਛੇ ਕਹਿ ਲਓ, ਛੇ ਕਮਰੇ। ਤੇ ਬਾਹਰ ਆਣ ਕੇ ਬਲਡੋਜ਼ਰ ਖੜ ਗਿਆ ਵੀ ਘਰ ਢਾਉਣਾ ਹੈ। ਅੰਦਰ ਜਿਹੜੇ 6-7 ਜਾਣੇ ਸੀ ਉਹ ਲੜੀ ਜਾਣ, ਉਹ ਕਵੇ ਮੇਰਾ ਕਮਰਾ ਪਹਿਲੇ ਵਾਲਾ, ਦੂਜਾ ਕਵੇ ਮੇਰਾ ਵਾ, ਤੀਜਾ ਕਵੇ ਮੇਰਾ, ਮੈਂ ਤਾਂ ਉੱਪਰ ਛੱਤ ਤੇ ਲੈਣਾ, ਫਰੰਟ ਵਾਲਾ ਹਵਾ ਆਉਂਦੀ ਆ, ਚੌਥਾ ਕਵੇ ਮੈਂ ਲੈਣਾ ਹੈ। ਤੇ ਉਹ ਉੱਥੇ ਡਾਂਗੋ ਡਾਂਗੀ। ਕੋਈ ਮਹੰਤ ਜੀ ਵਰਗਾ ਉੱਥੇ ਘਰੇ ਸਿਆਣਾ ਸੀ, ਉਹਨਾਂ ਨੇ ਆਖਿਆ ਵੀ ਸੱਜਣੋ, ਬਾਹਰ ਬਲਡੋਜ਼ਰ ਖੜਾ ਆਣ ਕੇ ਉਹ ਤੁਹਾਡਾ ਘਰ ਢਾਉਣਾ ਚਾਹੁੰਦਾ ਹੈ ਤੇ ਤੁਸੀਂ ਕਮਰੇ ਵੰਡ ਰਹੇ ਹੋ। ਪਹਿਲਾਂ ਘਰ ਢੱਠਣ ਤੋਂ ਬਚਾ ਲਓ, ਕਮਰੇ ਬਾਅਦ ਚ ਵੀ ਵੰਡ ਲਾਂਗੇ। ਛੋਟੇ ਛੋਟੇ ਮਸਲੇ ਨੇ, ਹੱਲ ਹੋ ਜਾਣਗੇ। ਸੰਵਾਦ ਦਾ ਸਿਧਾਂਤ ਸਾਡੇ ਗੁਰੂ ਨੇ ਦਿੱਤਾ ਹੈ। ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਪਰ ਉਹਨਾਂ ਮੁੱਦਿਆਂ ਨੂੰ ਆਧਾਰ ਬਣਾ ਕੇ ਕੌਮ ਨੂੰ ਦੋ ਫਾੜ ਨਾ ਕਰੀਏ, ਵੰਡੀਏ ਨਾ। ਹਾਂ, ਤੁਸੀਂ ਆਪਣੀ ਵਿਚਾਰ ਤੇ ਕਾਇਮ ਰਹਿ ਸਕਦੇ।